ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ। ਅੱਜ ਆਪਾਂ ਖੜੇ ਹਾਂ ਮਾਨਸਾ ਜ਼ਿਲ੍ਹਾ ਦੇ ਪਿੰਡ ਬਾਜੇਵਾਲਾ, ਡੇਰਾ ਬਾਬਾ ਬ੍ਰਹਮਚਾਰੀ ਸਥਾਨ ਤੇ ਖੜੇ ਹਾਂ। ਆਓ ਕਰਦੇ ਹਾਂ ਬਾਈ ਜੀ ਨਾਲ ਗੱਲ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਬਾਈ, ਇੱਕ ਨਾਮਾਂ ਬਾਰੇ ਵੇਰਵਾ ਪਾ ਦਿਓ, ਕੀ ਕੀ ਨਾਮ ਰੱਖਿਆ ਤੇ ਕਿੰਨੀ ਤਰੀਕ ਨੂੰ ਡਰਾ ਕੱਢਣਾ ਜੀ?
ਇਹ 'ਚ ਬਈ ਆਪਾਂ 101 ਨਾਮ ਰੱਖਿਆ ਹੈ।
ਹਾਂਜੀ।
ਡੇਰਾ ਬਾਬਾ ਬ੍ਰਹਮਚਾਰੀ ਪਿੰਡ ਬਾਜੇਵਾਲਾ ਜਿਹੜਾ ਇੱਥੇ ਡਰਾ ਚੱਲੀ ਜਾਂਦਾ ਹੈ।
ਹਾਂਜੀ।
ਇਹ 'ਚ ਆਪਾਂ ਉਸ ਤੋਂ ਪਹਿਲਾਂ ਇੱਕ ਆਪਾਂ ਮਿੰਨੀ ਡਰਾ ਕੱਢਣਾ 17 ਜੁਲਾਈ ਨੂੰ।
ਹਾਂਜੀ।
ਜਿਹਦੇ 'ਚ ਆਪਾਂ 11 ਨਾਮ ਦੇਣੇ ਆ। ਪਹਿਲੇ ਨਾਮ 'ਚ ਸਕੂਟੀ ਹੈ, ਅੱਗੇ ਏਸੀ ਆ ਗਿਆ, ਦੋ ਸਾਈਕਲ ਹੋ ਗਏ, LED ਹੋ ਗਈ ਤੇ ਛੱਤ ਵਾਲੇ ਪੱਖੇ ਹੋ ਗਏ।
ਠੀਕ ਹੈ ਬਾਈ। ਤੇ ਮੇਨ ਡਰਾ ਬਾਈ?
ਮੇਨ ਡਰਾ 28 ਤਰੀਕ ਨੂੰ ਜੀ।
ਠੀਕ ਹੈ, ਉਹਦੇ ਨਾਮ ਬਾਈ?
ਉਹ 'ਚ ਬਈ ਪਹਿਲੇ ਨਾਮ 'ਚ ਟਰੈਕਟਰ ਹੈ, ਉਹਦੀ ਚੋਇਸ 'ਚ ਥਾਰ ਹੈ, ਦੂਜੇ ਨਾਮ 'ਚ ਬੁਲਟ ਹੈ।
ਠੀਕ ਹੈ ਜੀ।
ਤੇ ਅੱਗੇ ਤੀਜੇ 'ਚ ਮੋਟਰਸਾਈਕਲ ਹੈ ਵੀਰੇ।
ਠੀਕ ਹੈ ਬਾਈ।
ਹਾਂਜੀ।
ਤੇ ਕੁੱਲ ਮਿਲਾ ਕੇ 101 ਨਾਮ ਦਾ ਵੱਡੇ ਡਰਾ ਚ ਆ ਤੇ ਮਿੰਨੀ ਡਰਾ ਚ 11 ਨਾਮ ਆ।
ਤੇ 11 ਮਿੰਨੀ 'ਚ।
ਤੇ ਇੱਕ ਬਾਈ ਇਧਰ ਜੀਪ ਖੜੀ ਆ।
ਉਹ ਬਈ ਸਪੈਸ਼ਲ ਮਿਨੀ ਡਰਾ ਦੇ ਵਿੱਚ ਦੇਣੀ ਹੈ। ਜਿਹੜਾ ਭਰਾ 1000 ਜਾਂ 1000 ਤੋਂ ਵੱਧ ਦੇ ਕੂਪਨ ਲੈਂਦਾ ਹਨਾ, ਉਹਨੂੰ ਉਹਦਾ ਕੂਪਨ ਮਿਲਦੇ ਆ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
500 ਦੇ ਤਿੰਨ ਕੂਪਨ ਹੈ, 1000 ਦੇ 10 ਹੈ, 2000 ਦੇ 25 ਹੈ, 5000 ਦੇ 75 ਹੈ। ਨੰਬਰ ਨੋਟ ਕਰ ਲਓ, 78145 02126।
ਲੈ ਵੀ ਭਰਾਵੋ, ਰਹਿ ਨਾ ਜਾਇਓ, ਜ਼ਿਲ੍ਹਾ ਮਾਨਸਾ, ਪਿੰਡ ਬਾਜੇਵਾਲਾ। ਜੇ ਕਿਸੇ ਵੀਰ ਨੇ ਆਫਲਾਈਨ ਆ ਕੇ ਪਾਉਣੀ, ਇੱਥੇ ਹੀ ਪਾ ਸਕਦਾ, ਨਹੀਂ ਨੰਬਰ ਬਾਈ ਨੇ ਦੱਸਤਾ, ਸਕਰੀਨ ਤੇ ਵੀ ਚੱਲੀ ਜਾਂਦਾ। ਆਹ ਨੰਬਰ ਤੇ ਪੇਮੈਂਟ ਕਰ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ 5-7 ਮਿੰਟਾਂ ਦੇ ਵਿੱਚ ਕੂਪਨ ਪ੍ਰਾਪਤ ਹੋ ਜੂ। ਵੱਡੀ ਗੱਲ ਮਿੱਤਰੋ ਨਾ, 1000 ਜਾਂ 1000 ਤੋਂ ਵੱਧ ਪੇਮੈਂਟ ਪਾਓ, ਤੁਹਾਡੇ ਤਿੰਨ ਤਿੰਨ ਡਰਾਂ 'ਚ ਭਾਗ ਮਿਲੂ, ਇੱਕ ਮਿੰਨੀ ਡਰਾ 'ਚ ਬਾਈ, ਇੱਕ ਸਪੈਸ਼ਲ ਮਿੰਨੀ ਤੇ ਮੇਨ ਡਰਾ 'ਚ।
ਹਾਂਜੀ ਬਾਈ, ਮੇਨ।